ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ।
ਸਰ ਜੀ, ਕਿਸ਼ੋਰੀ ਲਾਲ ਬੋਲਦਾ ਜੀ, ਹੋ ਗਿਆ ਪਾਸ ਜੀ।
ਆਈ ਸ਼ਾਬਾਸ਼ ਕਿਸ਼ੋਰੀ ਲਾਲ।
ਹਾਂਜੀ ਸਰ, ਬਸ ਜੀ ਤੁਹਾਡੀ ਕਿਰਪਾ ਬਹੁਤ ਹੋਈ ਸਰ ਜੀ, ਬਹੁਤ ਹੀ। ਮੈਂ ਤੁਹਾਨੂੰ ਯਾਦ ਕਰੀ ਗਿਆ ਕਿ ਕੋਚ ਸਰ ਨੇ ਕਿਹਾ ਐਂ ਕਰਨਾ, ਮੈਂ ਉਦਾਂ ਹੀ ਕੀਤਾ ਸੀ ਸਰ ਤੇ ਸਾਰਾ ਪਾਸ ਹੋ ਗਿਆ ਜੀ।
ਸ਼ਾਬਾਸ਼ ਕਿਸ਼ੋਰੀ ਲਾਲ, ਦਿਲ ਖੁਸ਼ ਕੀਤਾ ਯਾਰ ਤੈਂ।
ਬਹੁਤ ਸਰ ਜੀ, ਮੈਂ ਤਾਂ ਸਰ ਜੀ ਤੁਹਾਨੂੰ ਹੀ ਯਾਦ ਕਰੀ ਗਿਆ ਸੀ ਤੇ ਬਸ ਰੱਬ ਦਾ ਸਾਥ ਤੇ ਬਸ ਹੋ ਗਿਆ ਜੀ ਤੁਹਾਡੀ ਕਿਰਪਾ ਨਾਲ।
ਬਹੁਤ ਵਧੀਆ ਕਿਸ਼ੋਰੀ ਲਾਲ, ਬਹੁਤ ਵਧੀਆ ਯਾਰ।
ਮੈਂ ਸਰ ਜੀ ਹਾਈਟ ਦਾ ਹੀ ਮੈਂ ਬੜਾ ਉਹਨਾਂ ਨੇ ਕੋਆਪਰੇਟ ਕੀਤਾ ਜੀ। ਮੈਂ ਉਹਨਾਂ ਨੂੰ ਕਿਹਾ ਮੇਰੇ ਨੰਬਰ ਬਹੁਤ ਆਈ, ਮੇਰੇ ਮਤਲਬ ਹੈਗੀ ਆ ਜੀ ਤੇਰਾ ਤਾਂ ਆ ਜਾਣਾ ਵਾ।
ਹਾਂ।
ਤੇ ਫਿਰ ਜਿਹੜੇ ਸੀਗੇ ਉੱਥੇ ਸੀਗੇ ਜਿਹੜੇ ਹਾਈਟ ਮਿਲਦੇ ਸੀ, ਮੈਂ ਉਹਨਾਂ ਨੂੰ ਕੀਤੇ ਰਿਕੁਐਸਟ। ਮੈਂ ਕਿਹਾ ਸਰ ਜੀ ਮੇਰੀ ਪੂਰੀ ਪੂਰੀ ਆ ਤੇ ਮੇਰਾ ਨੰਬਰ ਹੀ ਬਹੁਤ ਆਈ ਤੇ ਕਰ ਦਿਓ ਤੁਸੀਂ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਜਿੰਨਾ ਹੋ ਸਕੇ ਕਰਾਂਗੇ।
ਹਾਂ। ਹਾਂ।
ਤੇ ਫਿਰ ਉਹਨਾਂ ਨੇ ਕਿਹਾ ਵੀ ਸਾਹ ਸੂ ਖਿੱਚ, ਫਿਰ ਜਿਵੇਂ ਤੁਸੀਂ ਕਿਹਾ ਸੀ ਸਾਹ ਖਿੱਚਣਾ ਹੀ ਪੂਰਾ, ਤੇ ਸਾਹ ਪੂਰਾ ਖਿੱਚਿਆ ਜੀ, 5 ਫੁੱਟ 7 ਇੰਚ ਤੋਂ ਥੋੜਾ 1 ਪੁਆਇੰਟ ਉੱਪਰ ਹੀ ਆ ਗਿਆ ਜੀ।
ਹਾਂ। ਚੱਲ ਗੁੱਡ ਯਾਰ, ਗੁੱਡ ਗੁੱਡ, ਬਹੁਤ ਵਧੀਆ।
ਹਾਂਜੀ ਸਰ, ਹਾਂਜੀ। ਤੇ ਰਨਿੰਗ ਸਰ ਜੀ ਲੱਗ ਗਈ 6:22 ਚ ਲੱਗ ਗਈ।
ਸ਼ਾਬਾਸ਼ ਕਿਸ਼ੋਰੀ, ਸ਼ਾਬਾਸ਼।
ਤੇ ਜਿਹੜਾ ਲੌਂਗ ਜੰਪ ਸੀਗਾ ਸਰ, ਉਹ ਸਰ ਜੀ ਪਹਿਲੇ ਚ ਤਾਂ ਫਾਉਲ ਹੋ ਗਿਆ ਜੀ, ਜਿਹੜਾ ਜਦੋਂ ਮੈਂ ਗਾਂਹ ਨੂੰ ਡਿੱਗਦੇ ਆਪਾਂ।
ਹਾਂ। ਅੱਛਾ।
ਤੇ ਉਹ ਸੈਕੰਡ ਚਾਂਸ 'ਚ ਸਰ ਜੀ ਲੱਗ ਗਏ। ਉਹ ਤੁਹਾਨੂੰ ਯਾਦ ਕੀਤਾ ਸੀ ਤੁਹਾਡਾ ਡੰਡਾ, ਮੈਂ ਕਿਹਾ ਐਤਕੀ ਲਾ ਦੇ, ਨਹੀਂ ਸਰ ਡੰਡਾ ਪਊ ਸਰ ਦਾ।
ਹਾਂ।
ਤੇ ਉਹ ਡੰਡੇ ਨੂੰ ਯਾਦ ਕੀਤਾ ਤੇ ਐਤਕੀ ਜਿਵੇਂ ਸਰ ਤੁਸੀਂ ਕਿਹਾ ਨਾ ਵੀ ਹੱਥ ਉੱਪਰ ਨੂੰ ਕਰਕੇ ਗਾਂਹ ਨੂੰ ਡਿੱਗ ਜਾਓ, ਮੈਂ ਉਦਾਂ ਹੀ ਕੀਤਾ ਸੀ ਤੇ ਅੱਧਾ ਫੁੱਟ ਗਾਂਹ ਹੀ ਡਿੱਗਿਆ ਸੀ ਫਿਰ ਮੈਂ।
ਹਾਂ ਹਾਂ ਹਾਂ। ਸ਼ਾਬਾਸ਼ ਕਿਸ਼ੋਰੀ ਯਾਰ, ਬਹੁਤ
ਤੇ ਹਾਈ ਜੰਪ ਸੀਗਾ ਜੀ, ਉਹ ਪਹਿਲੇ ਚਾਂਸ 'ਚ ਹੀ ਲੱਗ ਗਿਆ ਜੀ।
Very good, very good.
ਮੈਨੂੰ ਤਾਂ ਸਰ ਜੀ ਉਮੀਦ ਹੀ ਨਹੀਂ ਸੀਗਾ ਜੀ ਮੈਂ ਵੀ ਹੋ ਸਕਦਾ ਜੀ।
ਨਹੀਂ ਨਹੀਂ
ਬਸ ਤੁਸੀਂ ਸਰ ਜੀ ਇੱਕ ਵਿਸ਼ਵਾਸ ਜਗਾਇਆ ਤੇ ਬਸ ਹੋ ਗਏ ਸਰ ਜੀ।
ਕਿਸ਼ੋਰੀ ਲਾਲ, ਮਿਹਨਤ ਆ ਤੇਰੀ, ਤੈਨੂੰ ਨੰਬਰ ਲੈਣ ਤੋਂ ਪਤਾ।
ਨਹੀਂ ਯਾਰ ਜੀ, ਮੈਂ ਤਾਂ ਇਹ ਕੁਛ ਵੀ ਨਹੀਂ, ਮੈਂ ਤਾਂ ਸਮਝਦਾ ਹੀ ਨਹੀਂ ਪਾਸ ਹੋਇਆ, ਮੈਂ ਤਾਂ ਤੁਹਾਡੇ ਕਰਕੇ ਬਸ ਹੋ ਗਿਆ, ਨਹੀਂ ਤਾਂ ਮੈਂ ਤਾਂ ਰਹਿ ਜਾਣਾ ਸੀਗਾ ਜੀ।
ਨਹੀਂ ਨਹੀਂ ਨਹੀਂ, ਹੁਣ ਤਾਂ ਜ਼ਰੂਰੀ ਸੀ ਤੈਨੂੰ ਜੌਬ।
ਉਹ ਸਰ ਜੀ ਮੈਂ ਤੁਹਾਨੂੰ ਸਰ ਜੀ ਭੇਜ ਦਵਾਂਗਾ ਜੀ, ਸਲਿੱਪ ਵੀ ਉਹਨਾਂ ਨੇ ਦੇਤੀ ਸਰ ਜੀ ਪਾਸ ਵਾਲੀ।
ਹਾਂ ਹਾਂ ਹਾਂ।
ਹਾਂਜੀ ਸਰ, ਹਾਂਜੀ।
ਨਹੀਂ ਕੋਈ ਨਾ, ਇੰਨਾ ਹੀ ਬਹੁਤ ਆ।
ਹਾਈਟ 'ਚ ਸਰ ਜੀ ਬਹੁਤ ਸਰ ਜੀ ਉਹਨਾਂ ਨੇ ਪੂਰਾ ਕੋਆਪਰੇਟ ਕੀਤਾ ਸਰ ਜੀ।
ਅੱਛਾ, ਚਲੋ ਵਧੀਆ ਫਿਰ ਤਾਂ ਕਿਸ਼ੋਰੀ।
ਹਾਂਜੀ। ਤੇ 5 ਫੁੱਟ 7 ਇੰਚ ਤੇ 01 01.01 ਉੱਪਰ ਲਾਈ ਉਹਨਾਂ ਨੇ।
ਹੂੰ। ਬਚਾ ਲਈ ਕਿਸਮਤ ਨੇ ਤੈਨੂੰ।
ਹਾਂਜੀ ਸਰ, ਹਾਂਜੀ। ਅਸੀਂ ਇੰਨੀ ਸਰ ਜੀ ਤੁਸੀਂ ਮਿਹਨਤ ਕਰਾਈ ਆਈ ਤੇ ਬਾਕੀ ਤੁਹਾਡੀ ਕਿਰਪਾ ਰਹੀ, ਬਹੁਤ ਹੀ ਤੁਹਾਡਾ ਸਾਥ ਰਿਹਾ ਜੀ।
ਤਾਂ ਫੇਮਸ ਹੋਇਆ ਪਿਆ ਕਿਸ਼ੋਰੀ ਲਾਲ ਤਾਂ, ਕਿਸ਼ੋਰੀ ਲਾਲ ਹੋਈ ਪਈ ਆ ਸਾਰੀ ਵੀਡੀਓਜ਼ ਤੇ।
ਹਾਂਜੀ ਸਰ। ਬਸ ਜੀ ਸਰ ਜੀ, ਇੱਥੇ ਵੀ ਸਰ ਜੀ ਨਾਮ ਜਾਣਨ ਲੱਗ ਪਏ ਜਿਹੜੇ ਨਾਲ ਦੇ ਪਾਸ ਹੋਏ, ਕਿਸ਼ੋਰੀ ਲਾਲ ਕਿਸ਼ੋਰੀ ਲਾਲ ਆਖੀ ਜਾਣ ਉਹ ਤਾਂ। ਹੋਰ ਜੀ।
ਨਹੀਂ ਸਹੀ ਹੈ।
ਤੇ ਬਾਕੀ ਸਰ ਜੀ ਮੈਂ ਆਉਣਾ ਹੀ ਫਿਰ, ਦੂਜਾ ਜੇਲ੍ਹ ਵਾਰਡਰ ਦਾ ਵੀ ਹੈਗਾ ਜੀ।
ਹਾਂ, 21 ਤੋਂ 24 ਹੈ ਨਾ, ਆ ਜਾ।
ਤੇ ਹਾਂਜੀ ਸਰ, ਉਹ 21 ਤੋਂ 23 ਦੇ ਵਿੱਚ ਹੈ ਜੀ।
ਕੋਈ ਚੱਕਰ ਨਹੀਂ, ਆਪਾਂ ਛੱਡਣਾ ਕੋਈ ਨਹੀਂ ਕਿਸ਼ੋਰੀ ਲਾਲ।
ਠੀਕ ਹੈ ਸਰ ਜੀ, ਠੀਕ ਹੈ ਜੀ, ਠੀਕ ਹੈ ਸਰ ਜੀ।
ਹਾਂ, ਕੁਛ ਨਹੀਂ ਪਤਾ ਹੈਗਾ ਹਲੇ ਹਨਾ, ਸਾਡਾ ਆਪਾਂ ਨੇ ਹਾਂ ਫਿਜ਼ੀਕਲ ਟਰਾਇਲ ਦੇਣਾ ਆਪਣਾ।
ਹਾਂਜੀ ਸਰ ਜੀ, ਬਿਲਕੁਲ ਜੀ ਸਰ ਜੀ, ਬਸ ਫਾਈਨਲ ਹੋ ਜੇ ਬਸ ਜੁਆਇਨਿੰਗ।
ਨਾ ਕੋਈ ਨਾ, ਆਪਣਾ ਕੰਮ ਹਨਾ ਫਿਜ਼ੀਕਲ ਕਲੀਅਰ ਕਰਨਾ, ਬਾਕੀ ਤਾਂ ਜਦੋਂ ਮਰਜ਼ੀ ਕਰਨੇ ਸਾਰਾ ਹਨਾ।
ਹਾਂਜੀ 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 ਸਰ ਜੀ, ਹਾਂਜੀ।
ਹੂੰ। ਕੋਈ ਨਾ ਕਿਸ਼ੋਰੀ ਲਾਲ, ਆ ਜਾ, ਮਿਲਦੇ ਆ ਫਿਰ।
ਤੇ ਹਾਂਜੀ ਸਰ ਜੀ, ਜ਼ਰੂਰ ਜ਼ਰੂਰ ਸਰ ਜੀ, ਮਿਲਦੇ ਆਂ ਜੀ ਸਰ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਰ ਜੀ, ਬਹੁਤ ਹੀ ਸਰ ਜੀ ਕਿਰਪਾ ਹੋਈ ਸਰ ਤੁਹਾਡੀ ਸਰ ਪੂਰੀ।
ਬਸ ਯਾਰ ਫਿਰ ਠੀਕ।
ਮੈਂ ਸਰ ਜੀ ਕਰ ਹੀ ਨਹੀਂ ਸਕਦਾ ਜੀ, ਸਿਰਫ ਤੁਹਾਡੇ ਕਰਕੇ ਹੋਇਆ ਜੀ ਸਰ ਜੀ। ਸਾਰਾ ਕ੍ਰੈਡਿਟ ਤੁਹਾਨੂੰ ਜਾਂਦਾ ਜੀ।
ਕੋਈ ਨਾ ਕੋਈ ਨਾ ਭਰਾ, ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ।
ਹਾਂਜੀ ਸਰ, ਹਾਂਜੀ। ਹਾਂਜੀ ਸਰ, ਬਹੁਤ thank you sir, thank you.
ਠੀਕ ਹੈ ਕਿਸ਼ੋਰੀ ਲਾਲ।
Okay sir ਜੀ, ਓਕੇ ਸਰ।